ਜੋ ਤਉ ਪ੍ਰੇਮ ਖਿਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਮਹਾਰਾਜ ਜੀ ਨੇ ਆਖਿਆ ਸੀ, ਸਿਰ ਧਰ ਕੇ ਤਲੀ ਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ, ਸਿਰ ਧਰ ਕੇ ਤਲੀ ਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ।
ਸਿਰ ਧਰ ਕੇ ਤਲੀ ਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ। ਸਿਰ ਧਰ ਕੇ ਤਲੀ ਦੇ ਉੱਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ।
ਮਹਾਰਾਜ ਜੀ ਨੇ ਜਿਹੜਾ ਬਚਨ ਕੀਤਾ ਸੀ, ਸਿਰ ਧਰ ਕੇ ਤਲੀ ਤੇ ਆਵੀਂ, ਲੰਘਣਾ ਜੇ ਪ੍ਰੇਮ ਦੀ ਗਲੀ, ਉਹ ਫਿਰ ਬਾਬਾ ਦੀਪ ਸਿੰਘ ਜੀ ਨੇ ਉਹ ਬਚਨ ਪੂਰਾ ਕੀਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰੱਖਿਆ ਫਿਰ ਸੀਸ ਤਲੀ ਦੇ ਉੱਤੇ, ਭਾਜੜਾਂ ਪੈ ਗਈਆਂ ਵੈਰੀਆਂ ਨੂੰ। ਕਹਿੰਦੇ ਸਿਰ ਵਾਲੇ ਤੇ ਲੜਦੇ ਵੇਖੇ ਸੀ, ਬਿਨਾਂ ਸਿਰ ਤੋਂ ਲੜਦਾ ਖਾਲਸਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ।
ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ। ਇਹ ਤਾਂ ਬਿਨਾਂ ਸਿਰੋਂ ਸਿੰਘ ਲੜਦੇ, ਸਾਥੋਂ ਲੜਿਆ ਜਾਂਦਾ ਨਹੀਂ।
ਕਹਿੰਦੇ ਇਹ ਤੇ ਬਿਨਾਂ ਸਿਰ ਤੋਂ ਲੜਦੇ ਨੇ, ਸਾਡੇ ਸਿਰ ਵੀ ਲੱਗੇ ਨੇ, ਸਾਡੇ ਤੋਂ ਲੜਿਆ ਨਹੀਂ ਜਾਂਦਾ, ਸਾਡੇ ਸਿਰ ਵੀ ਨੇ, ਇਹ ਬਿਨਾਂ ਸਿਰ ਤੋਂ ਲੜਦਾ ਖਾਲਸਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਜੀ, ਉਹ ਬਚਨ ਫਿਰ ਬਾਬਾ ਦੀਪ ਸਿੰਘ ਜੀ ਨੇ ਪੂਰਾ ਕੀਤਾ। ਸੋ ਆਓ, ਸਮਾਂ ਆਗਿਆ ਨਹੀਂ ਦਿੰਦਾ, ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਬਾਬਾ ਜੀ ਹਾਜ਼ਰ ਨੇ, ਆਪ ਜੀ ਇਹਨਾਂ ਪਾਸੋਂ ਕੀਰਤਨ ਦਾ ਆਨੰਦ ਮਾਣੋ। ਆਓ, ਇੱਕ ਬੇਨਤੀ ਮੈਂ ਕਰਾਂਗਾ, ਸਾਡੇ ਸਾਰੇ ਜਥੇ ਨੇ ਉਪਰਾਲਾ ਕੀਤਾ ਹੈ, ਸਮਾਜ ਸੇਵਾ ਵਿਦਿਆਲਾ ਅਸੀਂ ਖੋਲ੍ਹਿਆ ਹੈ ਪੰਜਾਬ ਪੈਲਸ ਦੇ ਕੋਲ, ਜਿਹਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ, ਕੀਰਤਨ ਦੀ ਸੰਥਿਆ ਤੇ ਗੱਤਕਾ ਸਿਖਾਇਆ ਜਾਂਦਾ ਹੈ। ਸੋ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਵਿਦਿਆਲਾ ਚੱਲ ਰਿਹਾ ਹੈ। ਆਪ ਸੰਗਤਾਂ ਨੇ ਸਹਿਯੋਗ ਕਰਨਾ ਹੈ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਪੰਜਾਬ ਭੇਜਦੇ ਹਾਂ, ਦੂਰ ਦੂਰ ਭੇਜਦੇ ਹਾਂ ਗੁਰਬਾਣੀ ਦੀ ਸੰਥਿਆ ਲੈਣ ਵਾਸਤੇ, ਕੀਰਤਨ ਸਿੱਖਣ ਵਾਸਤੇ। ਸੋ ਇੱਥੇ ਨੇੜੇ ਹੀ ਹੈ। ਆਪ ਜੀ ਆਪਣੇ ਬੱਚਿਆਂ ਨੂੰ ਜਿਹੜੇ ਦੂਰ ਨਹੀਂ ਭੇਜ ਸਕਦੇ, ਉਹ ਇੱਥੇ ਆਪਣੇ ਬੱਚਿਆਂ ਨੂੰ ਭੇਜ ਕੇ ਗੁਰਬਾਣੀ, ਕੀਰਤਨ, ਗੱਤਕਾ ਸਿਖਾ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਬਾ ਸਤਨਾਮ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਕੋਟਾਨ ਕੋਟ ਵਾਰ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ। ਸੋ ਆਓ ਹੁਣ ਆਪ ਜੀ ਬਾਬਾ ਜੀ ਪਾਸੋਂ ਕਥਾ ਵਿਚਾਰਾਂ ਸਰਵਣ ਕਰੋ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।